ਸਰਕਾਰੀ ਪ੍ਰਾਇਮਰੀ ਸਕੂਲ ਬੂਥਗੜ੍ਹ ਦੇ ਵਿਦਿਆਰਥੀ ਸ਼ਿਵਰਾਜ ਸਿੰਘ ਨੇ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਪਾਸ ਕਰਕੇ ਦਾਖਲਾ ਹਾਸਲ ਕਰਨ ਤੇ ਪਿੰਡ ਬੂਥਗੜ੍ਹ ਦੀ ਗ੍ਰਾਮ ਪੰਚਾਇਤ ਵੱਲੋਂ ਸਰਪੰਚ ਕਸ਼ਮੀਰਾ ਸਿੰਘ ਅਤੇ ਗੁਰੂ ਘਰ ਬੇਗਮਪੁਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ, ਸਕੂਲ ਦੇ ਮੁਖੀ
ਬੱਚੇ ਲਈ ਵੀ, ਉਹਦੇ ਮਾਪਿਆਂ ਲਈ ਵੀ ਤੇ ਇਸ ਸਕੂਲ ਦੇ ਅਧਿਆਪਕ ਸਾਹਿਬਾਨ ਲਈ ਵੀ।
ਕਿ ਸਾਡੇ ਪਿੰਡ ਦਾ ਬੱਚਾ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਨਵੋਦਿਆ ਦੇ ਵਿੱਚ ਉਹ ਮਤਲਬ ਸਿਲੈਕਟ ਹੋਇਆ।
ਦੇਖੋ ਜੀ, ਬੜੀ ਮਾਣ ਦੀ ਗੱਲ ਹੈ ਸਾਡੇ ਸਕੂਲ ਲਈ ਕਿ ਸਾਡੇ ਸਕੂਲ ਦਾ ਬੱਚਾ, ਪੰਜਵੀਂ ਵਾਲਾ ਬੱਚਾ ਸ਼ਿਵਰਾਜ ਸਿੰਘ, ਜੋ ਕਿ ਨਵੋਦਿਆ ਵਿੱਚ ਸਿਲੈਕਟ ਹੋਇਆ, ਤੇ ਮੈਂ ਸਾਰੇ ਸਟਾਫ ਨੂੰ, ਸਾਡੇ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ, ਪਿੰਡ ਦੀ ਪੰਚਾਇਤ
ਨਮਸਕਾਰ। Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਰਕਾਰੀ ਪ੍ਰਾਇਮਰੀ ਸਕੂਲ ਬੂਥਗੜ੍ਹ ਦੇ ਵਿਦਿਆਰਥੀ ਸ਼ਿਵਰਾਜ ਸਿੰਘ ਨੇ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਪਾਸ ਕਰਕੇ ਦਾਖਲਾ ਹਾਸਲ ਕਰਨ ਤੇ ਪਿੰਡ ਬੂਥਗੜ੍ਹ ਦੀ ਗ੍ਰਾਮ ਪੰਚਾਇਤ ਵੱਲੋਂ ਸਰਪੰਚ ਕਸ਼ਮੀਰਾ ਸਿੰਘ ਅਤੇ ਗੁਰੂ ਘਰ ਬੇਗਮਪੁਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ, ਸਕੂਲ ਦੇ ਮੁਖੀ ਨਵਦੀਪ ਸੈਣੀ ਵੱਲੋਂ ਵਿਸ਼ੇਸ਼ ਤੌਰ ਤੇ ਬੱਚੇ ਦਾ ਸ਼ਿਵਰਾਜ ਸਿੰਘ ਨੂੰ ਸਰੋਪਾਉ, ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਿੰਡ ਦੀ ਪੰਚਾਇਤ ਵੱਲੋਂ ਸਕੂਲ ਅਧਿਆਪਕਾਂ ਦਾ ਵੀ ਸਨਮਾਨ ਕੀਤਾ ਗਿਆ। ਇਸ ਮੌਕੇ ਮੁੱਖ ਅਧਿਆਪਕ ਨਵਦੀਪ ਸੈਣੀ, ਅਧਿਆਪਕ ਪਰਮਿੰਦਰ ਸਿੰਘ, ਨਵਜੋਤ ਕੌਰ, ਸਰਪੰਚ ਕਸ਼ਮੀਰਾ ਸਿੰਘ ਗਰੇਵਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਬੇਗਮਪੁਰਾ ਸਾਹਿਬ ਦੇ ਪ੍ਰਧਾਨ ਬਲਵਿੰਦਰ ਸਿੰਘ, ਕੈਸ਼ੀਅਰ ਖਜ਼ਾਨਚੀ ਕੇਸਰ ਸਿੰਘ, ਬਲਵਿੰਦਰ ਸਿੰਘ ਗਰੇਵਾਲ, ਚਰਨਜੀਤ ਸਿੰਘ, ਕਰਮਜੀਤ ਸਿੰਘ ਨੰਬਰਦਾਰ ਅਤੇ ਸਕੂਲ ਪ੍ਰਬੰਧਕ ਕਮੇਟੀ ਦੇ ਮੈਂਬਰ ਹਾਜ਼ਰ ਸਨ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਟੀਚਰ ਸਾਹਿਬਾਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਬੱਚਿਆਂ ਤੇ ਇੰਨਾ ਕੁ ਜ਼ਿਆਦਾ ਮਤਲਬ ਉਹਨਾਂ 'ਚ ਰੁਚੀ ਰੱਖੀ ਆ, ਉਹਨਾਂ ਨੂੰ ਪੜ੍ਹਾਉਣ ਦੇ ਵਿੱਚ, ਮਤਲਬ ਉਹਨਾਂ ਨੂੰ ਅੱਗੇ ਵਧਾਉਣ ਦੇ ਵਿੱਚ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ। ਅਤੇ ਸਾਨੂੰ ਨਗਰ ਵਾਸਤੇ ਬਹੁਤ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪਿੰਡ ਦਾ ਬੱਚਾ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਨਵੋਦਿਆ ਦੇ ਵਿੱਚ ਉਹ ਮਤਲਬ ਸਿਲੈਕਟ ਹੋਇਆ ਅਤੇ ਉੱਥੇ ਜਾ ਕੇ ਅਸੀਂ ਕਾਮਨਾ ਕਰਦੇ ਹਾਂ ਕਿ ਉਹ ਬਹੁਤ ਜ਼ਿਆਦਾ ਵਧੀਆ ਪੜ੍ਹੇ ਅਤੇ ਜੋ ਮੁਕਾਮ ਉਹਨੂੰ ਜ਼ਿੰਦਗੀ ਦੇ ਵਿੱਚ ਆਵੇ ਤਾਂ ਬਹੁਤ ਜ਼ਿਆਦਾ ਵਧੀਆ ਅਵਸਰ ਮਿਲਣ ਉਹਨੂੰ ਅਤੇ ਕਿਸੇ ਵਧੀਆ ਜੋਬ 'ਤੇ ਲੱਗੇ, ਵਧੀਆ ਆਪਣੀ ਪੜ੍ਹਾਈ ਕਰੇ। ਅਤੇ ਨਗਰ ਨਿਵਾਸੀਆਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ, ਬੱਚੇ ਦੇ ਮਾਂ ਬਾਪ ਦਾ ਵੀ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਬੱਚੇ ਨੂੰ ਮਤਲਬ ਪਰਵਰਿਸ਼ ਵਧੀਆ ਕਰੀ ਅਤੇ ਉਹਨਾਂ ਨੂੰ ਮਤਲਬ ਪੜ੍ਹਨ ਦੇ ਢੰਗ ਤਰੀਕੇ, ਤੌਰ ਤਰੀਕੇ ਵਧੀਆ ਦਿੱਤੇ, ਤਾਂ ਜੋ ਬੱਚਾ ਅੱਜ ਆਪਣੀ ਇਸ ਪੋਜੀਸ਼ਨ 'ਤੇ ਪਹੁੰਚਿਆ ਜੀ।
ਮੈਂ ਇਹੀ ਕਹੂੰਗਾ ਤੇ ਉਸ ਤੋਂ ਗਾਹਾਂ ਵਾਲੇ ਬੱਚੇ ਵੀ ਇਹੀ ਸੇਧ ਲੈਣ ਕਿ ਉਸਦੇ ਮਤਲਬ ਨਵੋਦਿਆ 'ਚ ਜਾਣ ਦੇ ਰੁਚੀਵਾਨ, ਮਤਲਬ ਦੂਜੇ ਬੱਚੇ ਵੀ ਰੁਚੀਵਾਨ ਹੋਣ ਵੀ ਅਸੀਂ ਵੀ ਉੱਥੇ ਜਾ ਕੇ ਐਡਮਿਸ਼ਨ ਲਈਏ ਤਾਂ ਜੋ ਸਾਡਾ ਭਵਿੱਖ ਆ ਜਿਹੜਾ ਉਹ ਸੁਨਹਿਰੀ ਬਣ ਸਕੇ। ਬਸ ਇੰਨਾ ਹੀ ਕਹਿੰਦਾ ਮੈਂ।
ਪਰਮਿੰਦਰ ਸਿੰਘ।
ਹਾਂਜੀ, ਇੱਥੇ ਸਕੂਲ ਵਿੱਚ?
ਮੈਂ ਟੀਚਰ ਹਾਂ ਜੀ ਇੱਥੇ।
ਹਾਂਜੀ, ਤੇ ਕਿਵੇਂ ਲੱਗਿਆ ਤੁਹਾਨੂੰ ਬੱਚਾ ਤੁਹਾਡਾ ਇੱਥੇ?
ਦੇਖੋ ਜੀ, ਬੜੀ ਮਾਣ ਦੀ ਗੱਲ ਹੈ ਸਾਡੇ ਸਕੂਲ ਲਈ ਕਿ ਸਾਡੇ ਸਕੂਲ ਦਾ ਬੱਚਾ, ਪੰਜਵੀਂ ਵਾਲਾ ਬੱਚਾ ਸ਼ਿਵਰਾਜ ਸਿੰਘ, ਜੋ ਕਿ ਨਵੋਦਿਆ ਵਿੱਚ ਸਿਲੈਕਟ ਹੋਇਆ, ਤੇ ਮੈਂ ਸਾਰੇ ਸਟਾਫ ਨੂੰ, ਸਾਡੇ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ, ਪਿੰਡ ਦੀ ਪੰਚਾਇਤ ਨੂੰ ਤੇ ਸਾਰਿਆਂ ਨੂੰ ਵਧਾਈ ਦਿੰਦਾ ਕਿ ਅਸੀਂ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਵੀ ਹੋਰ ਵੱਧ ਤੋਂ ਵੱਧ ਬੱਚਿਆਂ ਨੂੰ ਇੱਧਰ ਨੂੰ ਪ੍ਰੇਰਿਤ ਕਰੀਏ ਤਾਂ ਕਿ ਵੱਧ ਤੋਂ ਵੱਧ ਬੱਚੇ ਨਵੋਦਿਆ ਵਿੱਚ ਦਾਖਲਾ ਲੈ ਸਕਣ। ਸਾਡੀ ਇਹ ਅਗਲੀ ਪੂਰੀ ਕੋਸ਼ਿਸ਼ ਰਹੇਗੀ। ਧੰਨਵਾਦ ਜੀ।
ਇਹ ਬਹੁਤ ਪਿੰਡ ਲਈ ਵੀ, ਬੱਚੇ ਲਈ ਵੀ, ਉਹਦੇ ਮਾਪਿਆਂ ਲਈ ਵੀ ਤੇ ਇਸ ਸਕੂਲ ਦੇ ਅਧਿਆਪਕ ਸਾਹਿਬਾਨ ਲਈ ਵੀ ਇੱਕ ਮਾਣ ਵਾਲਾ ਮੌਕਾ ਵੀ ਹੈ ਤੇ ਇੱਕ ਜ਼ਿੰਮੇਵਾਰੀ ਪੂਰੀ ਕੀਤੇ ਹੋਣ ਦਾ ਚੰਗਾ ਅਹਿਸਾਸ ਕਰਨ ਦਾ ਮੌਕਾ ਵੀ ਹੈ। ਨਵੋਦਿਆ ਸਕੀਮ ਹੈ ਜਿਹੜੀ, ਇਹ ਉਹਨਾਂ ਬੱਚਿਆਂ ਲਈ ਸੀ ਜਿਨ੍ਹਾਂ ਦੇ ਪਰਿਵਾਰਾਂ 'ਚ ਸਾਧਨ ਘੱਟ ਨੇ, ਲੇਕਿਨ ਬੱਚਿਆਂ 'ਚ ਉਹ ਪ੍ਰਤਿਭਾ ਹੈਗੀ ਜਿਹੜੀ ਉਹਨਾਂ ਨੂੰ ਅੱਗੇ ਲਿਜਾ ਸਕਦੀ ਹੈ, ਪੜ੍ਹਨ ਵਾਲੇ ਬੱਚੇ ਹੈਗੇ। ਉਹਨਾਂ ਲਈ ਇਸ ਸਕੀਮ ਨੇ ਬੜੇ ਲੰਮੇ ਸਮੇਂ ਤੋਂ ਬਹੁਤ ਕੰਮ ਕੀਤਾ ਤੇ ਬੜੇ ਬੱਚਿਆਂ ਨੇ ਇਹਦਾ ਲਾਹਾ ਲਿਆ। ਸਾਡੇ ਪਿੰਡ ਦੇ ਬੱਚੇ ਪਹਿਲਾਂ ਵੀ ਉੱਥੇ ਦਾਖਲਾ ਲੈ ਕੇ ਗਏ ਨੇ, ਮੈਨੂੰ ਪਤਾ ਲੱਗਿਆ, ਤੇ ਅੱਜ ਇਹ ਬੱਚਾ ਗਿਆ। ਉਮੀਦ ਕਰਦੇ ਹਾਂ ਕਿ ਇਹ ਆਪਣੀ ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਉੱਥੋਂ ਜਿਹੜਾ ਸ਼ੁਰੂ ਕਰ ਰਿਹਾ ਹੈ, ਉਹਦੇ 'ਚ ਕਾਮਯਾਬ ਹੋਊਗਾ, ਮਿਹਨਤ ਕਰੂਗਾ ਤੇ ਅੱਗੇ ਨੂੰ ਸਾਡੇ ਪਿੰਡ 'ਚ ਇੱਕ ਪਿਰਤ ਪਊਗੀ, ਛੋਟੇ ਬੱਚੇ ਦੇਖਣਗੇ, ਮਾਪੇ ਸਮਝਣਗੇ ਤੇ ਇਸ ਤਰ੍ਹਾਂ ਦੀ ਹੋਰ ਮਿਹਨਤ ਕਰਾਂਗੇ। ਬੱਚੇ ਨੂੰ ਸ਼ੁਭ ਇੱਛਾਵਾਂ ਨੇ ਕਿ ਉਹ ਆਪਣੀ ਜ਼ਿੰਦਗੀ 'ਚ ਇਹ ਕਦਮ ਜਿਹੜਾ ਅੱਗੇ ਵਧਾਇਆ ਉਹਨੇ, ਇਹਨੂੰ ਹੋਰ ਅੱਗੇ ਲੈ ਕੇ ਜਾਵੇ, ਵੱਡੀਆਂ ਪ੍ਰਾਪਤੀਆਂ ਕਰੇ। ਇਹ ਪਹਿਲੀ ਪ੍ਰਾਪਤੀ ਹੈ ਜਿਹੜੀ ਉਹਨੇ ਕੀਤੀ ਹੈ, ਪਰ ਕਹਿੰਦੇ ਨੇ ਕਿ ਵੱਡੇ ਤੋਂ ਵੱਡਾ ਸਫ਼ਰ ਇੱਕ ਛੋਟੇ ਜਿਹੇ ਕਦਮ ਤੋਂ ਸ਼ੁਰੂ ਹੁੰਦਾ ਹੈ ਤੇ ਅੱਜ ਉਹ ਕਦਮ ਉਸ ਬੱਚੇ ਨੂੰ ਪੱਟਣਾ ਮਿਲਿਆ, ਜਿਹਦੇ 'ਚ ਉਹਦੇ ਅਧਿਆਪਕ ਸਾਹਿਬਾਨ ਦਾ, ਉਹਦੇ ਮਾਪਿਆਂ ਦਾ, ਨਗਰ ਦਾ, ਸਾਰਿਆਂ ਦਾ ਸਹਿਯੋਗ ਹੈ। ਉਮੀਦ ਕਰਦੇ ਹਾਂ ਕਿ ਉਹ ਪਹਿਲਾਂ ਤਾਂ ਉਹਦੇ ਅਧਿਆਪਕਾਂ ਦੀਆਂ, ਫਿਰ ਮਾਪਿਆਂ ਦੀਆਂ, ਫਿਰ ਨਗਰ ਦੀਆਂ ਤੇ ਫਿਰ ਆਪਣੇ ਆਪ ਤੋਂ ਵੀ ਜਿਹੜੀਆਂ ਬੰਦੇ ਦੀਆਂ ਇੱਛਾਵਾਂ ਤੇ ਆਸ਼ਾਵਾਂ ਹੁੰਦੀਆਂ ਨੇ, ਉਹਨਾਂ ਤੇ ਪੂਰਾ ਉਤਰੂਗਾ। ਪਰਮਾਤਮਾ ਕਰੇ ਉਹਦੀ ਉਮਰ ਲੰਮੀ ਹੋਵੇ, ਉਹਨੂੰ ਸਫਲਤਾ ਪ੍ਰਾਪਤ ਹੋਵੇ ਤੇ ਉਹ ਉਹ ਸਾਰੀਆਂ ਮੰਜ਼ਲਾਂ ਤੈਅ ਕਰੇ ਜਿਹੜੀਆਂ ਦਾ ਉਹਦੇ ਨਗਰ ਨੂੰ ਮਾਣ ਵੀ ਹੋਵੇ ਤੇ ਉਹਨਾਂ ਪ੍ਰਾਪਤੀਆਂ ਨੂੰ ਉਹ ਜ਼ਿੰਦਗੀ 'ਚ ਮਾਣੇ ਵੀ ਤੇ ਉਹਨਾਂ ਦਾ ਮਾਣ ਵੀ ਲਵੇ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮਿਹਰਬਾਨੀ।
32 ਸਾਲ ਤੋਂ ਵੱਧ ਪੜ੍ਹਾਇਆ ਜੀ।
ਬੱਚਿਆਂ ਲਈ ਮੇਰਾ ਤਾਂ ਬੜਾ ਸਿੱਧਾ ਜਿਹਾ ਹੈਗਾ, ਮੈਂ ਪਹਿਲਾਂ ਵੀ ਉਹ ਵਾਕ ਬੋਲਿਆ ਸੀ ਕਿ ਕਰਾਮਾਤ ਕੋ ਨਿੰਦਿਆ ਕੀਨੀ, ਵਿਦਿਆ ਕੋ ਵਡਿਆਈ। ਜਦੋਂ ਗੁਰੂ ਘਰ ਗੁਰੂ ਸਾਹਿਬਾਨ ਵਿੱਦਿਆ ਦੀ ਵਡਿਆਈ ਕਰਦੇ ਨੇ ਤਾਂ ਲਾਜ਼ਮੀ ਤੌਰ ਤੇ ਵਿੱਦਿਆ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਮਨੁੱਖੀ ਜੀਵਨ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸਲ 'ਚ ਵਿੱਦਿਆ ਹੀ ਹੈ ਜਿਹੜੀ ਮਨੁੱਖ ਨੂੰ ਉਦੋਂ ਹੋਰ ਜ਼ਿਆਦਾ ਚੰਗਾ, ਹੋਰ ਜ਼ਿਆਦਾ ਕਾਰਗਰ ਤੇ ਸਮਾਜ ਲਈ ਹੋਰ ਜ਼ਿਆਦਾ ਫਾਇਦੇਮੰਦ ਜੀ ਹੋਣ ਦੀ ਸਮਰੱਥਾ ਬਖਸ਼ਦੀ ਹੈ। ਸੋ ਬੱਚਿਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਆਪਣੇ ਅਧਿਆਪਕ ਸਾਹਿਬਾਨ ਦਾ ਉਹਨਾਂ ਦੇ ਕਹਿਣੇ 'ਚ ਰਹਿ ਕੇ, ਉਹਨਾਂ ਤੋਂ ਦਿੱਤੀ ਹੋਈ ਸੇਧ ਤੇ ਚੱਲ ਕੇ ਇਸ ਬੱਚੇ ਵਾਂਗ ਆਪਣੀ ਜ਼ਿੰਦਗੀ ਦੇ ਪੜਾਅ ਤੈਅ ਕਰਨੇ ਚਾਹੀਦੇ ਨੇ, ਤੈਅ ਵੀ ਕਰਨੇ ਚਾਹੀਦੇ ਨੇ ਕਿ ਹੁਣ ਤੋਂ ਹੀ ਇਹ ਸੋਚ ਲੈਣਾ ਚਾਹੀਦਾ ਕਿ ਭਾਈ ਪੰਜਵੀਂ ਤੋਂ ਬਾਅਦ ਆਪਾਂ ਨੇ ਕਿਹੜੀ ਸਟਰੀਮ ਹੈ ਜਿਹੜੀ ਉਹ ਲੈਣੀ ਹੈ। 10ਵੀਂ ਤੱਕ ਸਾਰੇ ਸਬਜੈਕਟ ਪੜ੍ਹਨੇ ਨੇ, ਇਹਦੇ 'ਚ ਕੋਈ ਦੋ ਰਾਇ ਨਹੀਂ, ਲੇਕਿਨ ਬੱਚੇ ਦੀ ਇਨਕਲੀਨੇਸ਼ਨ ਹੁੰਦੀ ਹੈ, ਇੱਕ ਪਾਸੇ ਨੂੰ ਉਹਦਾ ਸੁਭਾਅ ਹੁੰਦਾ ਤੇ ਉਹ ਬੱਚੇ ਨੂੰ ਆਪਣਾ ਰੱਖ ਕੇ ਉਹਦੇ ਤੇ ਚੱਲਣਾ ਚਾਹੀਦਾ, ਮਾਪਿਆਂ ਨੂੰ ਵੀ ਤੇ ਅਧਿਆਪਕਾਂ ਨੂੰ ਵੀ, ਕਿਉਂਕਿ ਮੈਂ ਇਹ ਆਪਣੇ ਬੱਚਿਆਂ ਦੇ ਸੰਬੰਧ 'ਚ ਵੀ ਤੇ ਵਿਦਿਆਰਥੀਆਂ ਦੇ ਸੰਬੰਧ 'ਚ ਵੀ ਰੱਖਿਆ ਕਿ ਬੱਚੇ ਤੇ ਟੇਕ ਰੱਖਣੀ ਹੈ, ਉਹਦੀ ਆਪਾਂ ਨੇ ਰੁਚੀ ਦੇਖਣੀ ਹੈ, ਉਹਦੇ ਤੇ ਥੋਪਣਾ ਨਹੀਂ ਹੈ ਕਿ ਤੈਂ ਸਾਇੰਸ ਹੀ ਪੜ੍ਹਨੀ ਹੈ, ਤੈਂ ਆਹੀ ਸਬਜੈਕਟ ਪੜ੍ਹਨੇ ਨੇ, ਤਾਂ ਕਮਰਸ ਹੀ ਕਰਨੀ ਹੈ। ਉਹਨੂੰ ਖੁੱਲ੍ਹਾ ਪੜ੍ਹਨ ਦੇਣਾ। ਵਗਦੇ ਪਾਣੀਆਂ ਨੇ ਆਪਣੇ ਰਾਹ ਲੈ ਲੈਣੇ ਹੁੰਦੇ ਨੇ ਤੇ ਬਸ ਸਾਡੀ ਜ਼ਿੰਮੇਵਾਰੀ ਇਹ ਹੈ ਕਿ ਉਹ ਇੱਕ ਮਰਿਆਦਾ 'ਚ ਵਗਦਾ ਰਹੇ, ਉਹਨੇ ਆਪਣੇ ਰਾਹ ਕੱਢ ਲੈਣੇ ਨੇ ਤੇ ਜਿੱਥੇ ਪਹੁੰਚਣਾ ਪਹੁੰਚ ਜਾਣਾ। ਇੱਕ ਵਾਰੀ ਫੇਰ ਮੈਂ ਬੱਚੇ ਨੂੰ ਵੀ ਸ਼ਾਬਾਸ਼ ਦਿੰਦਾ ਤੇ ਅਧਿਆਪਕ ਸਾਹਿਬਾਨ ਨੂੰ ਤੇ ਮਾਪਿਆਂ ਨੂੰ ਮੁਬਾਰਕਾਂ।